ਅਸੀਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ LIDHRAN ਦੀਆਂ ਵਿਦਿਆਰਥੀ ਹਾਂ। ਅੱਜ ਅਸੀਂ ਤੁਹਾਡੇ ਸਾਹਮਣੇ ਡੇਂਗੂ ਮੱਛਰ ਬਾਰੇ ਜਾਣਕਾਰੀ ਦੇਵਾਂਗੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਜਾਣਕਾਰੀ ਪਸੰਦ ਆਵੇਗੀ।
ਮੈਂ ਕੋਈ ਆਮ ਮੱਛਰ ਨਹੀਂ ਹਾਂ, ਮੈਂ ਡੇਂਗੂ ਮੱਛਰ ਹਾਂ ਜੋ ਕਿ ਡੇਂਗੂ ਫੈਲਾਉਂਦਾ ਹਾਂ।
ਪਰ ਤੁਸੀਂ ਸੋਚਦੇ ਹੋ ਕਿ ਮੈਂ ਨਾਲੀਆਂ ਅਤੇ ਗੰਦੇ ਪਾਣੀ ਵਿੱਚ ਹੀ ਰਹਿੰਦਾ ਹਾਂ, ਪਰ ਬਿਲਕੁਲ ਨਹੀਂ।
ਮੈਨੂੰ ਤੁਹਾਡੇ ਘਰਾਂ ਵਿੱਚ ਜਮ੍ਹਾਂ ਹੋਇਆ ਪਾਣੀ ਬਹੁਤ ਹੀ ਜ਼ਿਆਦਾ ਪਸੰਦ ਹੈ ਅਤੇ ਇਹ ਮੇਰੇ ਬੱਚਿਆਂ ਲਈ ਵੀ ਬਹੁਤ ਹੀ ਜ਼ਿਆਦਾ ਲਾਭਕਾਰੀ ਹੈ।
ਮੈਂ ਘਰਾਂ ਵਿੱਚ, ਪੌਦਿਆਂ ਦੇ ਟੋਇਆਂ ਵਿੱਚ, ਗਮਲੇ ਦੇ ਪਾਣੀ ਵਿੱਚ, ਪੁਰਾਣੇ ਕੂਲਰ ਦੇ ਪਾਣੀ ਵਿੱਚ ਅਤੇ ਫਰਿੱਜ ਦੇ ਪਿਛਲੇ ਪਾਸੇ ਪਈ ਟਰੇ ਦੇ ਪਾਣੀ ਵਿੱਚ ਹੀ ਰਹਿੰਦਾ ਹਾਂ।
ਅਤੇ ਮੈਂ ਉੱਥੇ ਹੀ ਆਂਡੇ ਦਿੰਦਾ ਹਾਂ। ਦੇਖਦੇ ਦੇਖਦੇ ਸਾਡੀ ਗਿਣਤੀ ਲੱਖਾਂ ਵਿੱਚ ਵੱਧ ਜਾਂਦੀ ਹੈ, ਪਰ ਮੇਰੀ ਇੱਕ ਕਮਜ਼ੋਰੀ ਹੈ। ਜੇਕਰ ਤੁਸੀਂ ਤਿੰਨ ਚਾਰ ਦਿਨਾਂ ਬਾਅਦ ਉਹ ਪਾਣੀ ਨੂੰ ਡੋਲੋਗੇ ਜਾਂ ਫਿਰ ਸੁਕਾ ਦਿਓਗੇ ਤਾਂ ਮੇਰੀ ਨਸਲ ਜੜ੍ਹ ਤੋਂ ਖਤਮ ਹੋ ਜਾਵੇਗੀ।
ਪਰ ਨਹੀਂ, ਤੁਸੀਂ ਬਿਲਕੁਲ ਏਦਾਂ ਨਹੀਂ ਕਰੋਗੇ ਕਿਉਂਕਿ ਤੁਸੀਂ ਬਹੁਤ ਹੀ ਆਲਸੀ ਹੋ।
ਇਸ ਲਈ ਹਰ ਸਾਲ ਮੇਰੀ ਹੀ ਜਿੱਤ ਹੁੰਦੀ ਹੈ।
ਪਰ ਹਾਂ ਬੱਚਿਓ, ਇਸ ਵਾਰ ਆਪਾਂ ਰਲ ਕੇ ਡੇਂਗੂ ਮੱਛਰ ਨੂੰ ਹਰਾਵਾਂਗੇ ਤੇ ਆਪਣੇ ਘਰਾਂ ਵਿੱਚ ਜਮ੍ਹਾਂ ਹੋਏ ਪਾਣੀ ਨੂੰ ਖਤਮ ਕਰ ਦੇਵਾਂਗੇ।
ਆਪਾਂ ਕਸਮ ਖਾਂਦੇ ਹਾਂ ਕਿ
ਡੇਂਗੂ ਨੂੰ ਹਰਾਵਾਂਗੇ,
ਆਪਣੀ ਜਿੱਤ ਪਾਵਾਂਗੇ, ਡੇਂਗੂ ਨੂੰ ਹਰਾਵਾਂਗੇ, ਆਪਣੀ ਜਿੱਤ ਪਾਵਾਂਗੇ। ਧੰਨਵਾਦ ਜੀ।